ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਝਾਮਕੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਤੁਹਾਨੂੰ ਵਿਕਰੀ ਵਾਲੇ ਛੇ ਐਨੀਮਲ ਵਿਖਾਉਣੇ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਮਾਂ ਤੇ ਤਰੀਕ ਨੋਟ ਕਰਿਓ ਸੱਜਣੋ। ਸਮਾਂ ਕੋਈ ਦਸ ਕੁ ਵਜੇ ਦਾ ਆ ਗਿਆ, ਤਰੀਕ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ। ਤੇ ਬਾਕੀ ਸ਼ਾਹ ਜੀ ਨੂੰ ਸਾਰੀ ਜਾਣਕਾਰੀ ਲੈਂਦੇ ਹਾਂ ਆਪਾਂ। ਤੇ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਜੀ ਮਹਾਰਾਜ। ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ। ਸਿਹਤਾਂ ਕਾਇਮ ਨੇ?
ਹਾਂਜੀ ਵਧੀਆ ਜੀ, ਕਿਰਪਾ। ਤੁਸੀਂ ਸੁਣਾਓ?
ਭਾਈ
Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸ਼ਾਹ ਜੀ, ਸਤਿ ਸ਼੍ਰੀ ਅਕਾਲ।
ਰਿਕੁਐਸਟ ਬੇਨਤੀ ਇਹੋ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਿਲਕੁਲ ਜੀ, ਬਿਲਕੁਲ।
ਤੇ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ। ਪਹਿਲੀ ਗੱਲ ਤੇ ਪਹਿਲੀ ਰਿੰਗ ਤੇ ਫੋਨ ਚੁੱਕੀਦਾ ਭੈਣ ਭਰਾਵਾਂ ਦਾ। ਜੇ ਕਿਸੇ ਵੇਲੇ ਚਲੋ ਆਸਾ ਪਾਸਾ ਹੋ ਜੇ, ਦੋਵਾਂ ਨੰਬਰਾਂ ਤੇ WhatsApp available ਆ।
ਹਾਂਜੀ,
ਅਗਲਾ ਮੈਸੇਜ ਕਰੇ, ਜਿੰਨੇ ਵੀ ਡੰਗਰ ਹੋਏ, ਜੋ ਵੀ ਇਨਫੋਰਮੇਸ਼ਨ ਅਗਲੇ ਨੂੰ ਪੁੱਜਦੀ ਹੋ ਜੂਗੀ।
ਬਿਲਕੁਲ ਜੀ, ਬਿਲਕੁਲ।
ਸਾਈ ਬਿਆਨੇ ਦਾ ਟਾਈਮ ਹੋਊਗਾ ਚੌਵੀਆਂ ਘੰਟਿਆਂ ਦਾ।
ਹਾਂਜੀ,
ਜੇ ਕੋਈ ਆ ਕੇ ਉਸੇ ਵੇਲੇ ਖੜ ਸਕਦਾ, ਭਾਵੇਂ ਸਾਈ ਵੀ ਨਾ ਭਾਵੇਂ।
ਬਿਲਕੁਲ ਜੀ, ਬਿਲਕੁਲ।
ਤੇ ਪਹਿਲੀ ਦੂਜੀ ਬੇਨਤੀ ਇਹ ਆ ਵੀ ਘਰੇ ਆਓ ਤੇ ਤਸੱਲੀ ਕਰਕੇ ਖੜੋ ਜੀ।
ਹਾਂਜੀ, ਬਿਲਕੁਲ ਬਿਲਕੁਲ।
ਆਪਣੇ ਤੋਂ ਹੋਣਗੇ ਜੀ ਅੱਜ ਛੇ ਨਗ, ਨੀਲੀ ਰਾਵੀ, ਮੋਹਰਾ, ਸਾਰਾ ਕੁਝ ਹੀ ਆ।
ਹਾਂਜੀ ਹਾਂਜੀ,
ਬੱਚੇ ਵਾਲੀ ਵੀ ਹੈਗੀ ਇੱਕ ਵੱਡੀ ਮਹੀਂ, ਤੇ ਜ਼ਿਆਦਾ ਮਾਲ ਗੱਬਣਾ, ਤੋਕੜਾ ਗੱਬਣਾ ਹੀ ਹੋਣੀਆਂ ਆਪਣੀ।
ਓਕੇ। ਤੋਕੜਾ ਗੱਭਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸ਼ਾਹ ਜੀ।
ਆਹ ਨੀਲੀ ਰਾਵੀ ਦੀ ਮਹੀਂ ਜੇ।
ਨੀਲੀ ਰਾਵੀ ਚ ਆ ਗਈ।
ਹਾਂਜੀ, ਸੂਆ ਦੂਜਾ, ਹਾਂ, ਤੇ ਤੀਜੇ ਦੀ ਮੰਨ ਲਓ ਸੂਣੀ ਆ, ਚੌਂ ਮਹੀਨਿਆਂ ਦੀ ਗੱਭਣ ਹੈ।
ਸੂਆ ਦੂਜਾ, ਹਾਂਜੀ। ਤੇ ਜੇ ਕਿੰਨੇ ਕੁ ਦਿਨ ਤੋਂ ਨੇ? ਚੌਵਾਂ ਮਹੀਨੇ ਦੀ ਗੱਭਣ।
ਹਾਂ, ਦੁੱਧ ਮਹੀਂ ਥੱਲੇ ਸੱਤ ਕਿਲੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਆ ਡੰਗਰ ਥੋੜਾ ਜਿਹਾ ਆਪਣਾ ਨਾ ਛਾਂ ਕਰਕੇ, ਤਾਂ ਕਰਕੇ ਡੰਗਰ ਨਵਾਈ ਦੇਣੀ ਆ, ਜਾਂ ਧੁੱਪ ਧੱਪ ਹੋਵੇ ਨਾ ਤੇ ਫੇਰ ਉਹਦਾ ਮੌਸਮ ਤੇ ਚਲੋ ਬਦਲ ਗਿਆ ਵਾ।
ਹਾਂਜੀ ਹਾਂਜੀ,
ਤੇ ਪੂਰੀ ਮਾਰਕਿੰਗ ਹੈ ਮੈਂ ਦੀ ਪ੍ਰੋਪਰ ਸਾਰੀ।
ਮਾਰਕਿੰਗ ਪ੍ਰੋਪਰ ਆ ਗਈ ਹੈ।
ਹਾਂਜੀ, ਗਾਂ ਜਿਹੜੀ ਆ ਮੰਨ ਲਓ ਹਰੀਕਿਆਂ ਵਾਲਾ ਡਾਇਮੰਡ ਆ ਨਾ, ਉਹ ਤੋਂ ਆ ਗਾਂ ਪ੍ਰੈਗਨੈਂਟ।
ਬਿੱਲੀ ਮਟਕਿਆ ਅੱਖ। ਹਾਂਜੀ। ਅੱਛਾ, ਡਾਇਮੰਡ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੀਮਨ ਡਾਇਮੰਡ ਦਾ ਲੱਗਾ ਹੋਇਆ।
ਇੱਕ ਮਾਲ ਅੱਜ ਹੀ ਸਾਰਾ ਆਇਆ ਤੇ ਡੰਗਰ ਤੁਹਾਨੂੰ ਬਾਅਦ ਦੂਜੇ ਥਾਂ ਆ ਕੇ ਫਿਰ ਥੋੜਾ ਆਪਣਾ ਸੈੱਲ ਜੇ ਇੱਕ।
ਓਕੇ ਓਕੇ। ਹਾਜ਼ਰ ਦੁੱਧ ਕਿੰਨਾ ਇਹਦੇ ਕੋਲ?
ਤੇ ਇਹ ਥੱਲੇ ਸੱਤ ਕਿਲੋ ਆ ਜੀ, ਚੌਂ ਮਹੀਨਿਆਂ ਦੀ ਗੱਭਣ ਆ।
ਚੌਵਾਂ ਮਹੀਨੇ ਦੀ ਗੱਭਣ। ਇਹ ਤੀਜੇ ਲਈ ਗੱਭਣ ਹੈ ਗਾੜੀ?
ਤੇ ਹਾਂਜੀ
ਤੀਜੇ ਸੂਏ ਸੂਣਾ ਇਹਨੇ?
ਹਾਂਜੀ, ਤੀਜੇ ਲਈ ਤੀਜੇ ਲਈ ਤੀਜੇ ਲਈ।
ਓਕੇ ਓਕੇ,
ਤੇ ਬਾਕੀ ਹੈਗੀ ਉਦਾਂ ਠੰਡੀ ਸੀਲ ਜੇ।
ਠੀਕ ਹੈ। ਸੀਲੀਆਂ ਪੂਰੀਆਂ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਬਹੁਤੀ ਗੱਲ ਆਪਾਂ ਮੈਂ ਨਾ ਜੀ ਇੱਕ ਨੰਬਰ ਆ ਚਵਾਈ।
ਚਵਾਈ ਚੂਈ ਕਿਵੇਂ? ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ।
ਖੋਲੀਏ ਸ਼ਾਹ ਜੀ?
ਲਓ ਜੀ ਜ਼ਰੂਰ।
ਹਾਈਟ ਹੁਈਟ ਕਰੋ ਸੱਜਣੋ ਚੈੱਕ ਹੈ, ਟਾਂਚਾ ਟੁੰਚਾ।
ਪਹਿਲੇ ਸੂਏ ਦਾ ਰਿਕਾਰਡ ਭਾਜੀ ਦਸ ਲੀਟਰ ਦਾ ਜੇ, ਦੂਜੇ ਦਾ ਬਾਰਾਂ ਦਾ ਪਲੱਸ, ਐ ਕਿ ਚੌਦਾਂ ਪੰਦਰਾਂ ਲੀਟਰ ਦੁੱਧ ਦਊਗੀ ਮੈਂ।
ਹਾਂਜੀ। ਬਾਰਾਂ ਤੋਂ ਪਲੱਸ ਐਤਕੀ ਫਿਰ ਵਾਧੂਗੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਆਪਾਂ ਇਹ ਨਹੀਂ ਵੀ ਦੂਜਾ ਤੀਜੇ ਸੂਏ ਦੀ ਸੂਣੀ ਜੀ ਹੁਣ ਮੈਂ ਗਾ।
ਤੀਜੇ ਸੂਏ ਸੂਣੀ ਹਨਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਸੇਵਾ ਕਰੂਗਾ ਤੇ ਓਨਾ ਹੀ ਮੇਵਾ ਮਿਲ ਜੇਗਾ।
ਮੈਂ ਨਾ ਇਹ ਵੇਖੋ, ਬਾਕੀ ਪਿਓਰ ਸਾਰੀ ਨੀਲੀ ਰਾਵੀ ਚ ਆਉਂਦੀ ਹੈ।
ਆ ਪ੍ਰੋਪਰ ਮਾਰਕਿੰਗ ਹੈ।
ਹਾਂਜੀ, ਪਿਓਰ ਉੱਪਰ ਸਾਰੀ। ਹਜੇ ਥੋੜਾ ਨਾ ਡੰਗਰ ਦੂਜੇ ਥਾਂ ਕੇ ਟੁੱਟ ਜਾਂਦਾ, ਤੁਹਾਨੂੰ ਪਤਾ ਥਾਂ ਬਦਲਿਆ ਡੰਗਰ ਕਰਦਾ ਹੀ ਕਰਦਾ।
ਹਾਂਜੀ ਹਾਂਜੀ। ਸ਼ਾਹ ਜੀ, ਫਿਰ ਮੁੱਲ ਆਪਾਂ ਕੀ ਕਰਦੇ ਹਾਂ ਜੀ ਇਹਦਾ?
ਮੁੱਲ ਭਾਜੀ ਕਰ ਦਈਏ ਲੱਖ ਦਾ।
ਨਹੀਂ, ਜਾਇਜ਼ ਹੀ ਕਰਨਾ ਆਪਾਂ, ਇੱਕੋ ਹੀ ਯੈਸ ਨੋ ਵਾਲਾ ਹੀ।
ਹਾਂਜੀ,
ਜਾਇਜ਼ ਕਰਨਾ ਤਾਂ ਯੈਸ ਨੋ ਵਾਲਾ ਇੱਕੋ ਹੀ ਕਰਨਾ ਆਪਾਂ।
ਜਾਇਜ਼
ਹਾਂਜੀ।
ਪੰਜਾਸੀ ਚ ਕਰ ਦਈਏ, ਪੰਜਾਸੀ ਚ ਪਹੁੰਚ,
ਹੈਂ? ਇੱਕੇ ਵਾਰੀ ਕੱਟ ਵੱਢ ਕਰਕੇ ਸਾਰਾ
ਪੂਰੇ ਅੱਸੀ ਹਜ਼ਾਰ ਚ ਪਹੁੰਚ ਜੇ।
ਅੱਸੀ ਹਜ਼ਾਰ ਦੇ ਵਿੱਚ ਪਹੁੰਚ ਤੇ ਸਤੱਤਰ ਹਜ਼ਾਰ।
ਗੱਡੀ ਕੋ ਆਪਦੀ ਲਿਆਊਗਾ। ਸਤੱਤਰ ਹਜ਼ਾਰ ਦੀ ਮਹੀਂ ਦੇਣੀ ਜੀ, ਸੱਤ ਕਿਲੋ ਦੁੱਧ ਤੇ ਚੌਂ ਮਹੀਨਿਆਂ ਦੀ ਗੱਭਣ, ਤੇ ਪ੍ਰੋਪਰ ਨੀਲੀ ਰਾਵੀ ਸਾਰੀ।
ਠੀਕ ਹੈ ਸ਼ਾਹ ਜੀ। ਪ੍ਰੋਪਰ ਨਹੀਂ ਬਿੱਲੀ ਰਗਣਾ।
ਹਾਂਜੀ, ਸਾਰੀ ਨੀਲੀ ਰਾਵੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਹ ਹਾਥੀ ਦੀ ਦੇ ਦਈਏ ਜਾਣਕਾਰੀ।
ਗਾੜੀ ਭਾਜੀ ਵੱਡੀ ਮਹੀਂ ਜੇ।
ਹਾਂਜੀ।
ਆਪਾਂ ਭੈਣ ਭਰਾਵਾਂ ਨੂੰ ਪਹਿਲਾਂ ਦੱਸ ਦਈਏ ਵੀ ਇਹ ਮੱਝ ਭਾਜੀ ਪਹਾੜੇ ਤੇ ਗਜਾਈ ਸੀ ਉਹਨਾਂ, ਸੂਈ ਕਿਤੇ ਬਖਬਰੀ ਖੂਬਰੀ ਜਿੱਦਾਂ ਵੀ ਮੈਂ, ਤੇ ਬੱਚੇ ਨੂੰ ਰਿੰਗਦੀ ਜੇ, ਥੱਲੇ ਪਾਉਂਦੀ ਵੀ ਜੇ, ਮਗਰ ਕਟਾ ਜੇ, ਤੇ ਪਹਾੜੇ ਤੇ ਮਿਲਦੀ ਜੇ ਮੈਂ, ਬੱਚਾ ਜਿਹੜਾ ਵਾ ਮਗਰੋਂ ਪਾਉਂਦੀ ਜੇ।
ਓਕੇ। ਹਾਂਜੀ। ਓਕੇ, ਮਗਰ ਕੀ ਆ ਗਿਆ ਇਹਦੇ? ਕੱਟਾ। ਅੱਛਾ, ਪਹਾੜੇ ਦੇ। ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ, ਦੁੱਧ ਮੈਂ ਥੱਲੇ ਅੱਜ ਹੁਣੇ ਮਾਲ ਸਾਰਾ ਚੋ ਕੇ ਲਿਆਂਦਾ, ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਡੰਗਰਾਂ ਨੂੰ।
ਹਾਂਜੀ।
ਤੇ ਸੂਆ ਇਹਦਾ ਮਹੀਂ ਦਾ ਹੈਗਾ ਜੇ ਦੂਜਾ, ਤੇ ਉਹਨਾਂ ਦੇ ਘਰੇ ਜਿੰਨਾ ਮਾਲ ਆ ਨਾ, ਛੋਟੇ ਬੱਚੇ ਦੇ ਸਿੰਗ ਦਾਗ ਦਿੰਦੇ, ਮਾਲ ਛੱਡਿਆ ਉਹਨਾਂ ਖੁੱਲਾ ਬੰਦਿਆਂ ਤੇ ਦਾਗੇ ਉਹਨਾਂ ਤਾਂ ਵੀ ਡੰਗਰ ਉਹ ਆਂਦੇ ਭਿੜਦੇ ਨਹੀਂ ਆ।
ਦੂਜਾ ਸੂਆ। ਹਾਂਜੀ। ਓਕੇ ਓਕੇ। ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਤੇ ਮੈਂ ਨਾ ਕਿਤੇ ਆ ਨਿਸ਼ਾਨ ਦਿਖਾ ਦੇ ਕੋਈ ਧੌਣ ਤੇ ਗੱਲ ਤੇ, ਕੋਈ ਰੱਸਾ ਨਹੀਂ, ਕੋਈ ਸੰਗਲ ਦਾ ਨਹੀਂ ਨਿਸ਼ਾਨ।
ਹਾਂਜੀ। ਓਕੇ ਓਕੇ।
ਹਾਂਜੀ, ਜਦੋਂ ਲਈ ਉਦੋਂ ਹੀ ਆਪਾਂ ਪਾਇਆ ਇਹਨੂੰ।
ਅੱਛਾ, ਆਪਾਂ ਹੀ ਪਾਇਆ ਇਹਨੂੰ।
ਹਾਂਜੀ ਹਾਂਜੀ ਹਾਂਜੀ, ਤੇ ਇੱਕ ਥੋੜਾ ਤੁਹਾਨੂੰ ਪਤਾ ਮਹੀਂ ਤੇ ਤੋਂ ਵੀ ਜ਼ਿਆਦੀ ਫੱਬਦੀ, ਥੋੜਾ ਚਾਰ ਚੂਰ ਕਰਕੇ ਨਾ ਡੰਗਰ ਤੁਹਾਨੂੰ ਪਤਾ ਘਰ ਦਾ ਕਰ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹਦੇ ਥੱਲੇ ਦਸ ਕਿਲੋ ਦੁੱਧ ਜਿਵੇਂ ਹੀ ਥੱਲੇ ਪੱਕਾ।
ਹਾਜ਼ਰ ਦਸ ਕਿਲੋ ਦੁੱਧ ਆ।
ਹਾਂਜੀ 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 ਹਾਂ, ਸੂਈ ਨੂੰ ਭਾਜੀ ਕੋ ਮਹੀਨਾ ਲਾ ਲੇ, ਮਹੀਨਾ ਲਾ ਲੇ ਕੋਈ ਭੈਣ ਭਰਾ, ਮਹੀਨਾ ਲਾਵੇ ਜੀ, ਆਪਾਂ ਨੂੰ ਨਹੀਂ ਗੱਲ, ਮਗਰ ਕਟਾ ਜੀ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ? ਮਹੀਨਾ ਹਨਾ, ਮਹੀਨਾ ਖੰਡ ਦੇ ਲਾ। ਠੀਕ ਹੈ ਸ਼ਾਹ ਜੀ। ਮਗਰ ਕੱਟਾ ਹਨਾ।
ਹਾਂ, ਪਿਓਰ ਮੋਹਰਾ।
ਪਿਓਰ ਮੋਹਰਾ ਜੱਜ ਜੀ।
ਤੇ ਚਲੋ ਇੱਕ ਥਾਂ ਮੈਂ ਟਿਕੀ ਜਦੋਂ ਸੇਵਾ ਸੁਵਾ ਆਈ, ਦੁੱਧ ਮੈਂ ਗਿਆਰਾਂ ਬਾਰਾਂ ਲੀਟਰ ਹੀ ਭਰੂਗੀ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਬਾਕੀ ਇਹ ਨਹੀਂ ਵੀ ਇੱਥੇ ਆਊ ਤੇ ਮੈਂ ਨਿੱਕੀ ਨਿਕਲੂਗੀ, ਵੱਡੀ ਮੈਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਤੇ ਚਲੋ ਆਪਾਂ ਜੋ ਜੋ ਹੈਗਾ ਦੱਸਤਾ, ਉਦਾਂ ਮੈਂ ਡੇਢ ਲੱਖ ਦੀ ਆ, ਹੁਣ ਜਿਹੜੇ ਹਿਸਾਬ ਨਾਲ ਆਪਾਂ ਲਿਆਂਦੀ ਉਸ ਹਿਸਾਬ ਨਾਲ ਆਪਾਂ ਦੇਣੀ ਭੈਣ ਭਰਾ ਨੂੰ।
ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਨਾਲੇ ਆਪਾਂ ਇਹ ਨਹੀਂ ਵੀ ਕੋਈ ਭੈਣ ਭਰਾ ਜੇ ਤੇ ਮੈਂ ਇੱਥੇ ਆਪਾਂ ਪਹਾੜਾ ਸੁੱਟ ਦਈਏ, ਆਪਾਂ ਦੱਸਤਾ ਪਹਿਲੋਂ ਭੈਣ ਭਰਾਵਾਂ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਹਾਈਟ ਹੁਈਟ ਵੀ ਪੂਰੀ ਕਰਮ ਵਾਲੀ ਦੇ ਹੈ।
ਹਾਂਜੀ, ਇਹ ਡੰਗਰ ਨਾ ਜਦੋਂ ਘਰੋਂ ਨਿਕਲਦੇ ਨਾ ਜੰਪ ਵਾਲੇ ਇੱਕ ਥਾਂ ਦਾ ਹੁੰਦਾ, ਉਦੋਂ ਡੰਗਰ ਥੋੜਾ ਜਿਹਾ ਤੁਹਾਨੂੰ ਪਤਾ ਕਰਦਾ ਕਰਦਾ।
ਹਾਂਜੀ।
ਸੂਆ ਐਤਕੀ ਸ਼ਾਹ ਜੀ?
ਸੂਆ ਦੂਜਾ ਜੀ, ਪਿਓਰ।
ਪਿਓਰ ਦੂਜਾ ਸੂਆ।
ਹਾਂਜੀ, ਬਾਕੀ ਇਹ ਆ ਵੀ ਮੇਰਾ ਹਿਸਾਬ ਨਾਲ ਪੰਜ ਫੁੱਟ ਤੇ ਤਿੰਨ ਇੰਚ ਕੱਦ ਆ, ਤੇ ਹਿਸਾਬ ਲਾ ਲਓ ਵੀ ਮੇਰੇ ਬਰਾਬਰ ਆਉਂਦੀ ਜੇ ਮੱਝ।
ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਆਹ ਵੇਖੋ ਰਿੰਗਦੀ ਬੱਚੇ ਨੂੰ ਪੂਰਾ, ਇਹ ਨਹੀਂ ਵੀ ਕੋਈ ਗੱਲ ਹੀ ਨਹੀਂ, ਬੱਚੇ ਤੇ ਮਰ ਮਰ ਜਾਂਦੀ ਆ, ਪਰ ਜਿੱਦਾਂ ਡੰਗਰ ਉਹ ਗਜਾਇਆ ਨਾ ਉਹਨਾਂ ਮਗਰੋਂ, ਉਸ ਹਿਸਾਬ ਨਾਲ ਹੀ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਈ ਆਮ ਕਰਕੇ ਪਹਾੜੇ ਤੇ ਨਾ ਬੱਚੇ ਵਾਲਾ ਡੰਗਰ ਤਾਂ ਗਜਾ ਦਿੰਦੇ ਆ ਵੀ ਮੁੜ ਕੇ ਬੱਚਾ ਮਗਰੋਂ ਪਾਉਣਾ ਛੱਡ ਦਿੰਦੇ ਆ, ਜਾਂ ਕਈ ਆਖ ਦਿੰਦੇ ਵੀ ਕਿਸੇ ਵੇਲੇ ਬੱਚਾ ਵੀ ਤਾਂ ਠਾਂ ਜੇ ਤੇ ਪਹਾੜੇ ਤੇ ਗਿੱਝਾ ਡੰਗਰ ਚੋਣਾ ਸੌਖਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਵਾਈ ਚੁਈ ਸ਼ਾਹ ਜੀ?
ਮੈਂ ਨਾ ਜੀ ਚਵਾਈ ਸੌ ਸੌ ਦੀ ਸੌ ਹੀ ਆ, ਚਵਾਈ ਬੰਬੇ ਪਾਸ ਆ, ਭਾਵੇਂ ਨਿਗਾਹ ਜਾਂ ਬੱਚਾ ਚੋਲੇ ਬਹਿ ਗਏ।
ਓਕੇ। ਓਕੇ ਓਕੇ, ਪੂਰੀ ਪੋਲੀ ਚੋਣ।
ਹਾਂਜੀ ਹਾਂਜੀ, ਪੂਰੀ ਪੂਰੀ ਪੂਰੀ। ਬਾਕੀ ਤੁਹਾਨੂੰ ਪਤਾ ਇਹਦੇ ਡੰਗਰ ਕਿਤੇ ਘਰ ਘਰ ਥੋੜਾ ਰੱਖੇ ਆ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਸ਼ਾਹ ਜੀ।
ਤੇ ਨਵਾਤੀ ਧੁਆਤੀ ਕਾਲੀ ਸ਼ਾਹ ਮੈਂ ਨਿਕਲਣੀ ਜਾਮਣ ਵਰਗੀ।
ਹਾਂ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਹਾਂ, ਕੱਲੀ ਮੈਂ ਆਊਗੀ ਗੱਡੀ 'ਚ।
ਹਾਂ। ਹਾਂਜੀ ਹਾਂਜੀ।
ਹਾਂਜੀ।
ਸ਼ਾਹ ਜੀ, ਮੁੱਲ ਫਿਰ ਇਹਦਾ ਆਪਾਂ ਕੀ ਕਰਦੇ ਹਾਂ?
ਇਹਦਾ ਪੂਰਾ ਇੱਕ ਕਰੀਏ, ਪੂਰਾ ਲੱਖ ਕਰੀਏ ਇਹਦਾ।
ਹੈਂ? ਕੋਈ ਕਰ ਦਈਏ ਮਾਨ ਤਾਨ ਜੇ ਹੁੰਦਾ ਤੇ।
ਨਹੀਂ ਆਪਾਂ ਜਾਇਜ਼, ਆਪਾਂ ਤੁਹਾਨੂੰ ਪਤਾ ਆਪਾਂ ਗਲਤ ਕਰਨਾ ਨਹੀਂ, ਹੱਸਾਂਗੇ ਚਲੋ ਹੱਸਣ ਆ।
ਹਾਂਜੀ ਹਾਂਜੀ।
ਪਚਾਨਵੇਂ ਚ ਕਰ ਦਈਏ,
ਯੈਸ ਨੋ ਇੱਕੋ ਹੀ ਜਿਹੜਾ ਆਪਾਂ ਦੇ ਹੀ ਦੇਣੀ।
ਨੱਬੇ ਹਜ਼ਾਰ ਚ ਪਹੁੰਚ ਕਰਾਂਗੇ।
ਨੱਬੇ ਹਜ਼ਾਰ ਚ ਪਹੁੰਚ ਤੇ ਸਤਾਸੀ ਹਜ਼ਾਰ ਦੀ।
ਗੱਡੀ ਕੋ ਆਪਦੀ ਲਿਆਊਗਾ ਤੇ ਸਤਾਸੀ ਹਜ਼ਾਰ ਦੀ ਮਹੀਂ ਦੇਣੀ ਆ।
ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ। ਗਾੜੀ ਭਾਜੀ ਸਾਰਾ ਲਾਟ ਤੋਕੜਾਂ ਗੱਭਣਾਂ ਦਾ ਜੇ ਹੁਣ।
ਹਾਂਜੀ।
ਤੇ ਆਹ ਮਹੀਂ ਜਿਹੜੀ ਆ ਸਾਢੇ ਪੰਜਾਂ ਦੀ ਗੱਭਣ,
ਸਾਢੇ ਪੰਜਾਂ ਦੀ ਗੱਭਣ।
ਸਾਢੇ ਪੰਜਾਂ ਦੀ ਗੱਭਣ ਤੇ ਦੁੱਧ ਸੱਤ ਕਿਲੋ ਜੀ।
ਹਾਂਜੀ।
ਸੂਆ ਤੀਜਾ ਲਾਲੇ ਚੌਥਾ ਲਾਲੇ ਆਪਦੀ ਸਮਝ ਵੇਖ ਕੇ ਪੈਣ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ।
ਇਹ ਆ ਵੀ ਅੱਧੋਂ ਟੱਪੀ ਆ ਤੇ ਦੁੱਧ ਵੀ ਇਹਨੇ ਪਿਆ ਦੇਣਾ।
ਹਾਂਜੀ।
ਹਾਂਜੀ, ਸੱਤ ਕਿਲੋ ਦੁੱਧ ਹੈ ਜੀ।
ਦੁੱਧ ਇਹਦੇ ਕੋਲ ਹਾਜ਼ਰ ਕਿੰਨਾ ਹੋਣਾ ਇਸ ਟਾਈਮ? ਸੱਤ ਕਿਲੋ ਦੁੱਧ ਆ।
ਹਾਂਜੀ ਹਾਂਜੀ, ਪੱਕਾ।
ਅੱਗੇ ਲਈ
ਅੱਗੇ ਇਹਦੀ ਸਾਢੇ ਪੰਜਾਂ ਦੀ, ਸਾਢੇ ਪੰਜਾਂ ਦੀ ਮਗਰ ਰਹਿ ਗਏ ਸਾਢੇ ਚਾਰ ਮਹੀਨੇ ਇਹਦੇ, ਸਾਢੇ ਚਾਰ ਮਹੀਨੇ ਸੂਣ ਚ ਰਹਿ ਗਏ।
ਸਾਢੇ ਪੰਜਾਂ ਦੀ। ਹਾਂਜੀ ਹਾਂਜੀ।
ਇਹਨੇ ਬੜਾ ਟਿਕਾਣੇ ਸੂਣਾ ਜੀ। ਗਰਮੀ ਦੇ ਵਿੱਚ ਸਾਰੇ ਡੰਗਰਾਂ ਗਾਂਹ ਜਿਹੜੇ ਆਪਾਂ ਦਿਖਾਉਣੇ ਸਾਰੇ ਗਰਮੀ ਦੇ ਤੋਹਫੇ ਹੀ ਆ।
Okay okay.
ਹਾਂਜੀ ਹਾਂਜੀ। ਤੇ ਰੇਟ ਵੀ ਮਹੀਂ ਜਦੋਂ ਹੁਣ ਦੀ ਲਈ ਤੇ ਉਦੋਂ ਦੀ ਲਈ ਤੇ ਤੀਹ ਚਾਲੀ ਹਜ਼ਾਰ ਦਾ ਫਰਕ ਪੈਣਾ ਮੈਂ ਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ। ਹੁਣ ਤੁਸੀਂ ਵੀ ਵੀਡੀਓ ਰੋਜ਼ ਬਣਾਉਂਦੇ ਜੇ, ਗਾਂਹ ਹੁਣ ਰੁੱਤ ਭਾਜੀ ਤਿੱਖੀ ਹੁੰਦੀ ਜਾਂਦੀ।
ਹਾਂਜੀ ਹਾਂਜੀ।
ਹੁਣ ਕਈ ਭੈਣ ਭਰਾ ਆਖ ਦਿੰਦੇ ਤੁਸੀਂ ਡੰਗਰ ਦਾ ਰੇਟ ਵੱਧ ਕਰਦੇ, ਸਾਡੇ ਵੱਸ ਦੀ ਗੱਲ ਨਹੀਂ, ਜੇ ਭਾਅ ਨਾ ਲਈ ਹੋਵੇ ਤੇ ਸਾਡਾ ਜੀ ਨਹੀਂ ਕਰਦਾ ਦੇਣ ਨੂੰ।
ਬਿਲਕੁਲ ਬਿਲਕੁਲ, ਆਪਾਂ ਤੇ ਪਤਲੀ ਕਮਾਈ ਰੱਖ ਕੇ ਦੇ ਦੇਣੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਨਾਲੇ ਆਪਣਾ ਤੁਹਾਨੂੰ ਪਤਾ ਰਿਕਾਰਡ ਇਹ ਤੋਂ ਗੱਲੋਂ ਆਪਾਂ ਜ਼ਿਆਦਾ ਕਰਦੇ ਨਹੀਂ ਗੱਲ।
ਹਾਂਜੀ ਹਾਂਜੀ।
ਹਾਂਜੀ।
ਮੁੱਲ ਫਿਰ ਸ਼ਾਹ ਜੀ ਆਪਾਂ
ਮੁੱਲ ਭਾਜੀ ਕਰੀਏ ਸੱਤਰ ਚ ਦੀ,
ਹੈਂ ਯੈਸ ਨੋ ਵਾਲਾ ਹੀ ਕਰੀਏ ਆਪਾਂ।
ਪੈਂਹਠ ਚ, ਪੂਰੇ ਤਰੇਹਠ ਹਜ਼ਾਰ ਚ ਪਹੁੰਚ ਜੇ।
ਹੈਂ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ ਤੇ ਗੱਡੀ ਆਪਦੀ ਸੱਠ ਹਜ਼ਾਰ ਦੀ ਮੈਂ ਦੇ ਦੇਣੀ ਆਪਾਂ ਤੋਂ ਸੱਤ ਕਿਲੋ ਦੁੱਧ।
ਹਾਂ, ਸੌ ਕਿਲੋਮੀਟਰ ਦੀ ਗੱਡੀ ਕੋ ਆਪਦੀ ਲਿਆਉਂਦਾ, ਸੱਠ ਹਜ਼ਾਰ ਦੀ ਮਹੀਂ ਆਪਾਂ ਦੇਣੀ, ਸਾਢੇ ਪੰਜਾਂ ਦੀ ਗੱਭਣ, ਸੱਤ ਕਿਲੋ ਦੁੱਧ।
ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ। ਗਾੜੀ ਭਾਜੀ ਮਹੀਂ ਨੀਲੀ ਰਾਵੀ ਦਾ ਪੱਖ ਰੱਖਦੀ, ਬਾਰਡਰ ਬਿਲਟ ਦੀ ਮੱਝ ਦੇ, ਅੱਖੋਂ ਬਿੱਲੀ, ਤੇ ਸੂਆ ਭੈਣ ਭਰਾ ਕੋ ਆਪਦੀ ਸਮਝ ਵੇਖ ਲੈ ਇੱਕ ਮਿੰਟ।
ਓਕੇ। ਹਾਂਜੀ ਹਾਂਜੀ।
ਤੇ ਜੇ ਸੂਏ ਦੀ ਗੱਭਣ ਜੇ, ਦੁੱਧੋਂ ਛੱਡੀ ਨੂੰ ਦਸ ਦਿਨ ਹੋ ਗਏ ਜੀ, ਪੰਦਰਾਂ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਜੇ ਤੇ ਢਾਈਆਂ ਮਹੀਨਿਆਂ ਦੀ ਕੱਚੀ।
ਤੀਜੇ ਦੀ ਗੱਲ। ਹਾਂਜੀ। ਢਾਈਆਂ ਦੀ ਕੱਚੀ।
ਹਾਂਜੀ ਹਾਂਜੀ।
ਚਵਾਈ ਚੁਈ ਸ਼ਾਹ ਜੀ ਕਿਵੇਂ ਦੱਸੀ ਹੈ?
ਮੈਂ ਨਾ ਚਵਾਈ ਸੌ ਦੀ ਸੌ ਆ, ਥਣ ਪਾਸ ਕਰਾਉਂਦੀ ਆ, ਆਪਾਂ ਆਪਦੀ ਤਿੱਬ ਕੇ ਭਰਾ ਕੇ ਲਿਆਂਦੀ ਆ, ਅਗਲਾ ਵੀ ਤਸੱਲੀ ਕਰਕੇ ਖੜੇ।
ਹਾਂਜੀ। ਓਕੇ। ਹਾਂਜੀ।
ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਤੇ ਜੇ ਸੂਏ ਸੂਣੀ ਜੇ ਮੈਂ, ਦੁੱਧ ਨਹੀਂ ਜੇਗਾ।
ਠੀਕ ਹੈ ਸ਼ਾਹ ਜੀ। ਹਾਂਜੀ।
ਹਾਂਜੀ ਹਾਂਜੀ।
ਦੁੱਧੋਂ ਡਰਾਈ ਆ।
ਦੁੱਧੋਂ ਡਰਾਈ ਆ, ਦੁੱਧ ਮਹੀਂ ਚੌਦਾਂ ਪੰਦਰਾਂ ਲੀਟਰ ਦੇਣ ਵਾਲੀ ਆ, ਵੱਡੀ ਮੈਂ ਆ।
ਠੀਕ ਹੈ। ਵੈਰ ਰਿਕਾਰਡ ਇਹਦਾ ਪਿਛਲੇ ਸੂਏ ਦਾ ਸ਼ਾਹ ਜੀ ਕੋਈ ਦੱਸਿਆ?
ਪਹਿਲੇ ਸੂਏ ਦਾ ਜੀ ਰਿਕਾਰਡ ਇਹਦਾ ਮੰਨ ਲਓ ਇਹਦਾ ਵੀ ਉਹਦੇ ਬਾਰਾਂ ਤੋਂ ਪਲੱਸ ਦਾ ਰਿਕਾਰਡ ਆ।
ਬਾਰਾਂ ਤੋਂ ਪਲੱਸ ਆ।
ਹਾਂਜੀ ਹਾਂਜੀ। ਬਾਕੀ ਭੈਣ ਭਰਾ ਆਪਦੀ ਸਮਝ ਵੇਖੇ, ਦੁੱਧ ਆਉਣਾ ਸਰੀਰ ਚੋਂ ਭੈਣ ਭਰਾ, ਹਾਂ ਹਾਈਟ ਚੰਗੀ ਆ।
ਹਾਈਟ ਹੁਈਟ ਵੀ ਸੋਹਣੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਵਜਨ ਵਾਲੀ ਆ ਪੂਰੀ ਕਰਮਾਂ ਵਾਲੀ।
ਹਾਂ, ਇਹ ਅਟਾਰੀ ਏਰੀਏ ਚੋਂ ਮੱਝ ਲਿਆਂਦੀ ਜੇ, ਬਾਰਡਰ ਬੈਲਟ ਦੀ ਮੱਝ ਆ।
ਅੱਛਾ, ਬਾਰਡਰ ਬੈਲਟ ਆ।
ਹਾਂਜੀ। ਬਾਕੀ ਆ ਵੇਖੋ ਅੱਖਾਂ ਬਿੱਲੀਆਂ ਜੇ ਦੋਵੇਂ
ਸੂਆ ਵੈਸੇ ਸ਼ਾਹ ਜੀ ਕਿਹੜਾ ਦੱਸਿਆ ਹੋਣਾ?
ਭਾਜੀ, ਤੀਜੇ ਸੂਣੀ ਐ ਕਿ।
ਤੀਜੇ ਸੂਣੀ ਹਨਾ।
ਹਾਂ, ਭੈਣ ਭਰਾ ਆਪਦੀ ਸਮਝ ਵੇਖੇ, ਆਪਣੀ ਵੱਲੋਂ ਕੋਈ।
ਹਾਂਜੀ
ਚੱਲ ਚੱਲ ਪੁੱਤ। ਇਹ ਵੀ ਹੁਣ ਜਿਹੜੇ ਭਾਅ ਤੇ ਆਪਾਂ ਦੇ ਦੇਣੀ ਆ ਨਾ, ਇਹ ਹੁਣ ਦੀ ਮੈਂ ਜਿਹਨੇ ਲੈ ਲਈ ਤੇ ਜਿਹਨੇ ਲਈ ਇਹੋ ਮੈਂ ਸੱਜਰ ਸੂਈ ਢਾਈਆਂ ਮਹੀਨਿਆਂ ਨੂੰ,
ਹਾਂਜੀ ਹਾਂਜੀ।
ਜ਼ਿਆਦਾ ਨਹੀਂ ਮੈਂ ਆਂਦਾ ਤੇ ਚਾਲੀ ਹਜ਼ਾਰ ਰੁਪਈਆ ਮੈਂ ਲੈਸ ਮਿਲੂਗੀ ਹੁਣ।
ਬਿਲਕੁਲ ਬਿਲਕੁਲ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਚਾਲੀ ਹਜ਼ਾਰ ਡਿਸਕਾਊਂਟ ਹੋ ਜਾਣਾ ਅੱਜ ਜੇ ਲੈਂਦਾ ਕੋਈ ਪਰਚੇਜ ਕਰਦਾ ਇਹਨੂੰ। ਸ਼ਾਹ ਜੀ ਮੁੱਲ ਫਿਰ ਇਹਦਾ?
ਮੁੱਲ ਭਾਜੀ ਝੋਟੀ ਹਿਸਾਬ ਲਾ ਲਓ ਵੀ ਏਡੀ ਮੈਂ ਤਾਜੀ ਸੂਈ ਲਈਏ ਤੇ ਇੱਕ ਵੀਹ ਪੱਚੀ ਦੀ ਆਉਣੀ, ਘੱਟ ਨਹੀਂ ਆਉਣੀ।
ਹਾਂਜੀ। ਬਿਲਕੁਲ।
ਹਾਂ, ਤੇਜ਼ ਹੀ ਆ ਕੰਮ।
ਹਾਂਜੀ ਹਾਂਜੀ, ਬਾਜ਼ਾਰ ਤੇਜ਼ ਚੱਲਦਾ।
ਆਪਾਂ ਭੈਣ ਭਰਾ ਨੂੰ ਸੰਭਾਈ ਛੱਡ ਕੇ ਦੇਣੀ ਆ, ਦੇ ਦਈਏ ਅੱਸੀ ਦੀ,
ਹਾਂਜੀ। ਯੈਸ ਨੋ ਸ਼ਾਹ ਜੀ ਲਾ ਕੇ ਸੁੱਟ ਦਈਏ ਜਿੰਨਾ ਬਾਕੀ ਇੱਕੋ ਹੀ ਕਰ ਦਈਏ ਮੁੱਲ।
ਇਹਦੀ ਪੂਰੇ ਪਝੱਤਰ ਹਜ਼ਾਰ ਚ ਪਹੁੰਚ ਜੀ।
ਪਝੱਤਰ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਤਾਂ ਬਹੱਤਰ ਹਜ਼ਾਰ।
ਹਾਂਜੀ ਹਾਂਜੀ। ਬਹੱਤਰ ਹਜ਼ਾਰ ਦੀ ਮਹੀਂ ਆਪਾਂ ਦੇਣੀ ਜੀ, ਸਾਢੇ ਸੱਤਾਂ ਮਹੀਨਿਆਂ ਦੀ ਮੈਂ ਚੈੱਕ ਪਾਸ ਦੀ, ਢਾਈਆਂ ਮਹੀਨਿਆਂ ਨੂੰ ਸੂੰਦੀ ਆ ਮੈਂ।
ਬਹੱਤਰ ਹਜ਼ਾਰ। ਓਕੇ। ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਸ਼ਾਹ ਜੀ ਲੇਖਾ ਜੋਖਾ ਫਿਰ?
ਇਹ ਭਾਜੀ ਮਹੀਂ ਜੇ ਸਾਢੇ ਚੌਂ ਮਹੀਨਿਆਂ ਦੀ ਗੱਭਣ, ਸਾਢੇ ਚੌਂ ਦੀ ਗੱਭਣ, ਦੁੱਧ ਸੱਤ ਕਿਲੋ ਆ, ਕੋਈ ਛੇ ਲਾ ਲੇ ਭਾਵੇਂ ਭੈਣ ਭਰਾ।
ਸਾਢੇ ਚੌਹਾਂ ਦੀ ਗੱਭਣ। ਹਾਂਜੀ। ਹਾਂਜੀ। ਸੂਆ ਕਿਹੜਾ ਆ ਗਿਆ ਜੋ?
ਸੂਆ ਭਾਜੀ ਇਹ ਦੂਜੇ ਸੂਣੀ ਉਹਨਾਂ ਦੇ ਕਹਿਣ ਮੁਤਾਬਕ, ਆਪਣੀ ਵੱਲੋਂ ਕੋਈ ਤੀਜਾ ਲਾ ਲੇ।
ਹਾਂਜੀ। ਹਾਂਜੀ।
ਇਹ ਦੋਵੇਂ ਮਹੀਆਂ ਇੱਕੇ ਥਾਂ ਹੀ ਆਈਆਂ, ਇੱਕੇ ਏਰੀਏ ਦੀਆਂ ਮੱਝਾਂ।
ਇੱਕੇ ਏਰੀਏ ਦੀਆਂ।
ਹਾਂਜੀ, ਬਿੱਲੀਆਂ ਅੱਖਾਂ ਮਹਿੰਦੀਆਂ ਇਹਦੀਆਂ ਵੀ, ਚਵਾਈ ਇੱਕ ਨੰਬਰ ਹੈ ਜੀ।
ਚਵਾਈ ਚੂਈ ਸ਼ਾਹ ਜੀ? ਹਾਂਜੀ।
ਸਾਡੇ ਮੰਨ ਲਓ ਪੰਜਾਂ ਦੀ ਉਹਨਾਂ ਆਖਿਆ, ਪੰਜਾਂ ਦੀ ਲਾ ਲੇ ਕੋਈ।
ਹਾਂਜੀ।
ਹਾਂ
ਠੀਕ ਹੈ ਸ਼ਾਹ ਜੀ।
ਹਾਂ, ਉਹ ਸੌਰੀ ਭੁਲੇਖਾ ਲੱਗ ਗਿਆ, ਸਾਢੇ ਚੌਂ ਦੀ ਲਾ ਲੇ ਕੋਈ।
ਖੋਲੀਏ ਫਿਰ? ਹਾਂਜੀ।
ਹਾਂ, ਸਾਢੇ ਚੌਂ ਦੀ, ਕਿਉਂਕਿ ਇਹਦਾ ਭੁਲੇਖਾ ਲੱਗ ਗਿਆ, ਡੰਗਰ ਉਹ ਚੈੱਕ ਕਰਾਏ ਨਾ ਸਾਰੇ।
ਸਾਢੇ ਚੌਹਾਂ ਦੀ। ਠੀਕ ਹੈ ਜੀ।
ਕੋਈ ਗੱਲ ਨਹੀਂ, ਆਪਾਂ ਨਾਲੇ ਜਿਹਨੇ ਕੋਈ ਭੈਣ ਭਰਾ ਲੈਣੀ ਹੈ ਨਾ, ਉਹ ਨੰਬਰ ਵਾਈਜ਼ ਆਪਾਂ ਨੂੰ ਪੁੱਛ ਸਕਦਾ, ਜਾਂ ਅਗਲਾ ਵੀਡੀਓ ਚੱਲਦੀ ਤੋਂ ਸਕਰੀਨਸ਼ਾਟ ਲੈ ਕੇ ਮੈਂ ਦਾ ਪਾ ਕੇ ਤੇ ਫਿਰ ਸੌਦਾ ਕਰੇ।
ਹਾਂਜੀ ਹਾਂਜੀ। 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 ਫਿਰ ਕਰੇ ਬਿਲ ਹਾਂਜੀ।
ਆ ਕਈ ਵਾਰੀ ਨਾ ਭੁਲੇਖਾ ਲੱਗ ਜਾਂਦਾ ਡੰਗਰ ਦਾ, ਸਾਨੂੰ ਵੀ ਲੱਗ ਜਾਂਦਾ, ਅਗਲੇ ਨੂੰ ਵੀ ਲੱਗ ਸਕਦਾ, ਵੱਡੀ ਗੱਲ ਨਹੀਂ ਕੋਈ। ਫਿਰ ਕਈ ਵਾਰੀ ਡੰਗਰ ਦੂਜਾ ਚੱਲ ਜੇ ਜਾਂ ਇੱਥੇ ਅਗਲਾ ਵੇਖਣਾ ਵੀ ਮੈਂ ਵੇਖ ਜੇ ਅਗਲਾ ਦਾ ਯਾਰ ਮੈਨੂੰ ਤੂੰ ਫੇਰਾ ਪਾਇਆ।
ਬਿਲਕੁਲ ਬਿਲਕੁਲ ਸ਼ਾਹ ਜੀ।
ਮੰਨ ਲਓ ਗਾਹਕ ਦੂਰੋਂ ਆਇਆ, ਆਪਣਾ ਤੋਂ ਮੁੜਦਾ ਨਾ, ਆਪਾਂ ਨੂੰ ਫਿਰ ਇਸ ਗੱਲ ਦਾ ਦੁੱਖ ਹੁੰਦਾ ਵੀ ਯਾਰ ਅਗਲਾ ਆਇਆ।
ਹਾਂਜੀ ਹਾਂਜੀ।
ਆਪਾਂ ਮੁੜ ਕੇ ਸਾਡੇ ਨਾਲ ਵੀ ਹੁੰਦੀਆਂ ਜੀ, ਹੈਗੀ ਨੀ ਗੱਲ।
ਬਿਲਕੁਲ ਬਿਲਕੁਲ। ਹੋ ਜਾਂਦਾ ਜੀ ਵਾਧਾ ਘਾਟਾ।
ਤੇ ਇਹ ਹੈਗੀ ਜੇ ਸਾਢੇ ਚੌਂ ਦੀ ਗੱਭਣ, ਪੰਜਾਂ ਦੀ ਜਾਂ ਸਾਢੇ ਚੌਂ ਦੀ ਲਾਵੇ ਕੋਈ, ਤੇ ਦੁੱਧ ਹੈਗਾ ਜੇ ਸੱਤ ਕੋਈ ਛੇ ਲਾਵੇ।
ਹਾਂਜੀ। ਹਾਂਜੀ। ਛੇ ਲੱਖ।
ਹਾਂਜੀ, ਤੇ ਬਾਕੀ ਆਪਾਂ ਚੈੱਕ ਕਰਾ ਦੇਣੀ ਆ।
ਸੂਆ ਕਿਹੜਾ ਦੱਸਿਆ ਸ਼ਾਹ ਜੀ?
ਸੂਆ ਭੈਣ ਭਰਾਵਾਂ ਦੇ ਗੜੀ ਆ, ਉਹ ਤੇ ਦੂਜਾ ਦੇ ਕੋ ਤੀਜਾ ਲਾ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਅੱਖਾਂ ਬਿੱਲੀਆਂ ਮਹਿਣੀਆਂ,
ਚਵਾਈ ਚੂਈ ਸ਼ਾਹ ਜੀ ਕਿਸ ਤਰ੍ਹਾਂ ਹੈ?
ਸਾਰਾ ਇੱਕ ਨੰਬਰ ਭਾਜੀ ਸਾਰਾ ਕੁ।
ਮੁੱਲ ਫਿਰ ਸ਼ਾਹ ਜੀ ਇਹਦਾ ਆਪਾਂ ਕੀ ਕਰਦੇ ਹਾਂ?
ਮੁੱਲ ਭਾਜੀ ਜਾਇਜ਼ ਹੀ ਆ,
ਹਾਂਜੀ।
ਜਾਇਜ਼ ਆਈ ਤੇ ਜਾਇਜ਼ ਹੀ ਆਪਾਂ ਦੇਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਕਰ ਦਈਏ ਸੱਤਰ ਚ ਇਹਦੀ।
ਨਹੀਂ ਕਰ ਦਈਏ ਕੋਈ, ਕਰ ਦਈਏ ਕੋਈ ਮਾਨ ਤਾਨ ਜੇ ਹੁੰਦਾ ਤੇ।
ਹਾਂਜੀ, ਇਹਦੀ ਪੈਂਹਠ ਚ ਕਰ ਦਿੰਨੇ ਪਹੁੰਚ ਆਪਾਂ।
ਪੈਂਹਠ ਹਜ਼ਾਰ ਦੇ ਵਿੱਚ ਪਹੁੰਚ ਤੇ ਜੇ ਗ- ਜੇ ਸੰਦ ਆਪਦਾ ਲੈ ਕੇ ਆਵੇ ਤੇ ਬਾਹਠ ਹਜ਼ਾਰ
ਹਾਂ, ਪੈਂਹਠ ਹਜ਼ਾਰ ਚ ਪਹੁੰਚ, ਤੇ ਗੱਡੀ ਕੋ ਆਪਦੀ ਲਿਆਉਂਦਾ ਕਿ ਹੋਰ ਕਰਾਉਣੀ ਜਾਇਜ਼?
ਕਰ ਦਈਏ ਜੇ ਕੋਈ ਮਾਨ ਤਾਨ ਹੁੰਦਾ ਹੋਰ।
ਦੋ ਹਜ਼ਾਰ ਛੱਡ ਦਿੰਨੇ ਹੋਰ।
ਹੋਰ।
ਪਰ ਆਪਾਂ ਦੱਸਾਂ ਗੱਲ ਕੀ, ਜੇ ਭੈਣ ਭਰਾ ਫੇਰ ਕਸਾਈ ਕਰਦੇ ਆ, ਆਪਾਂ ਜ਼ਿਆਦਾ ਨਹੀਂ, ਆਪਾਂ ਥੋੜੀ ਬਹੁਤੀ ਆਪਦੀ ਰੋਟੀ ਰੱਖ ਕੇ, ਆਪਣਾ ਆਪ ਹੀ ਜੀ ਨਹੀਂ ਕਰਦਾ ਭਾਜੀ ਵੱਧ ਕਰਨ।
ਹਾਂਜੀ। ਬਿਲਕੁਲ ਬਿਲਕੁਲ।
ਉਹ ਵੀ ਜਦੋਂ ਆਪਾਂ ਨੂੰ ਰੋਟੀ ਪਾਈਦੀ ਆਪਾਂ ਦੇ ਹੀ ਦੇਣੀ ਆ, ਆਪਾਂ ਆਪਣੇ ਘਰੋਂ ਗਾਹਕ ਮੁੜੂ ਨਗਦ ਰੁਪਈਆ ਆਪਣਾ ਮੋੜਨ ਨੂੰ ਜੀ ਕਰਦਾ।
ਹਾਂਜੀ ਹਾਂਜੀ।
ਹਾਂ, ਆਪਾਂ ਕਿਹੜੀ ਵੀ ਮੰਨ ਲਓ ਵੀ ਆਪਾਂ ਫੇਰ ਮਾਲ ਲਿਆ ਕੇ ਵੇਚਣਾ ਅਲਟੀ ਪਲਟੀ ਆ, ਤੇ ਆਪਾਂ ਨੂੰ ਮੈਂ ਚੋਂ ਮੈਂ ਥੋੜਾ ਬਚਣੀ ਨਾ, ਅਗਲੇ ਨੂੰ ਹੀ ਬਚੀ ਦੇਣ ਵਾਲੇ ਨੂੰ ਸਮਾਈ ਪੈਂਦੀ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਠੀਕ।
ਇਹਦੀ ਪੂਰੇ ਤਰੇਹਠ ਹਜ਼ਾਰ ਚ ਪਹੁੰਚ ਜੇ।
ਤਰੇਹਠ ਹਜ਼ਾਰ ਚ ਪਹੁੰਚ ਤੇ ਗੱਡੀ ਆਪਦੀ ਤੇ ਸੱਠ ਸੱਠ ਹਜ਼ਾਰ ਦੀ ਆਪਾਂ ਦੇ ਦੇਣੀ।
ਹਾਂ, ਗੱਡੀ ਕੋ ਆਪਦੀ ਲਿਆਉਂਦਾ ਤੇ ਸੱਠ ਹਜ਼ਾਰ ਦੀ ਮਹੀਂ ਆਪਾਂ ਦੇਣੀ ਆ ਜੱਸ ਨੂੰ।
ਦੇ ਦੇਣੀ ਆ ਯਾਰ।
ਹਾਂਜੀ ਹਾਂਜੀ ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ।
ਗਾੜੀ ਭਾਜੀ ਵੱਡੀ ਝੋਟੀ ਚੰਗੀ ਪਲੀ ਪਲੋਸੀ, ਸੂਆ ਭਾਜੀ ਪਿਓਰ ਪਹਿਲਾਂ ਸੂਈ ਆ ਤੇ ਦੂਜੇ ਦੀ ਗੱਭਣ ਜੀ।
ਹਾਂਜੀ। ਸੂਆ ਕਿਹੜਾ ਆ ਗਿਆ ਜੋ? ਹਾਂਜੀ।
ਆ ਭਾਜੀ ਚੈੱਕ ਕਰੋ ਝੋਟੀ ਦੀਆਂ ਬਰੀਕੀਆਂ ਬਰੂਕੀਆਂ, ਮੈਂ ਨਾ ਪੂਰੀ ਵੱਡੀ ਝੋਟੀ ਆ ਜੀ।
ਦੂਜੇ ਦੀ ਗੱਭਣ। ਹਾਈਟ ਹੁਈਟ ਵੀ ਚੰਗੀ ਐ, ਵਜਨ ਵਾਲੀ ਪੂਰੀ ਕਰਮ ਵਾਲੀ, ਸਿੰਗੀ ਸੁੰਗੀ ਪੂਰੀ ਗੋਲ।
ਹਾਂ, ਇੱਕ ਤੇ ਆਖਦੇ ਨੇ ਨਾ ਆਪਾਂ ਹਰਿਆਣੇ ਦੀ ਝੋਟੀ ਆ, ਇਹ ਝੋਟੀ ਹਰਿਆਣੇ ਦੀ ਆ, ਪਰ ਆਪਾਂ ਇਧਰੋਂ ਲਈ ਜੇ।
ਹਾਂ। ਓਕੇ। ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਭਾਜੀ ਹੈਗੀ ਜੇ ਪੰਜਾਂ ਮਹੀਨਿਆਂ ਦੀ ਗੱਭਣ
ਹਾਂਜੀ
ਤੇ ਦੁੱਧ ਛੇ ਸੱਤ ਕਿਲੋ ਆ,
ਹਾਂਜੀ।
ਛੇ ਕਿਲੋ ਆ।
ਚਵਾਈ ਚੁਈ ਦੀ ਕਿਸ ਤਰ੍ਹਾਂ ਜੋ?
ਮੈਂ ਨਾ ਇੱਕ ਨੰਬਰ ਹੈ ਜੀ, ਛੇ ਆ ਉਹ ਪੰਜ ਲਾ ਕੇ ਲਵੇ ਭਾਜੀ।
ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ। ਦੁੱਧ ਤੇ ਛੇ ਸੱਤ ਕਿਲੋ ਹੋਊਗਾ ਵੀ ਡੰਗਰ ਨਾਲ ਚੈੱਕ ਚੁੱਕ ਕਰਾਇਆ ਤੇ ਥਾਂ ਬਦਲਿਆ ਵੀ ਡੰਗਰ ਭੌਂਈ ਭੁੰਈ ਜਾਂਦਾ, ਘਟ ਜਾਂਦਾ।
ਹਾਂਜੀ ਹਾਂਜੀ।
ਹਾਂਜੀ, ਇਹ ਦੋਵੇਂ ਤੁਹਾਡੇ ਗਾੜੀ ਲਾਈਆਂ ਹੁਣੇ, ਦੂਜਾ ਮਾਲ ਸਵੇਰੇ ਆਇਆ।
ਅੱਛਾ, ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ। ਇਹ ਪੰਜਾਂ ਦੀ ਗੱਭਣ, ਪਹਿਲੇ ਸੂਏ ਸੂਈ, ਦੂਜੇ ਦੀ ਗੱਭਣ ਜੇ, ਤੇ ਦੁੱਧ ਛੇ ਸੱਤ ਲੀਟਰ ਪੰਜ ਕਹਿ ਕੇ ਦੇਣੀ ਆਪਾਂ।
ਹਾਂਜੀ। ਦੂਜੇ ਲਈ ਗੱਭਣ। Okay okay.
ਹਾਂਜੀ ਹਾਂਜੀ। ਤੇ ਬਾਕੀ ਝੋਟੀ ਵੱਧੀ ਹੋਊਗੀ, ਕਿਸੇ ਨੇ ਘਰੇ ਖੜ ਕੇ ਤੇ ਇੱਕ ਵਾਰੀ ਪਿੰਡ ਵੇਖਣ ਆਊ ਸਾਰਾ ਵੀ ਮਹੀਂ ਲਿਆਂਦੀ ਆ।
ਵਾਕਿਆ ਹੀ ਕਿਸੇ ਨੇ ਛੋਟਾ ਹਾਥੀ ਲੈ ਆਂਦਾ ਅਗੇ।
ਹਾਂਜੀ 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 ਹਾਂਜੀ। ਕੱਲੀ ਗੱਡੀ ਚ ਆਉਣੀ ਮੱਝ।
ਹਾਂਜੀ ਹਾਂਜੀ।
ਹੂੰ।
ਚਵਾਈ ਚੁਈ ਫਿਰ ਸ਼ਾਹ ਜੀ?
ਮੈਂ ਨਾ ਜੀ ਇੱਕ ਨੰਬਰ ਆਈ ਚਵਾਈ, ਆਪਣੇ ਘਰੇ ਦੋ ਤਿੰਨ ਡੰਗ ਚੋ ਕੇ ਖੜੇ ਅਗਲਾ, ਜੇ ਵੱਡੀ ਦੱਸਦੀ ਤੇ ਵੱਡੀ ਨਿਕਲੂਗੀ ਮੱਝ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਭਾਜੀ ਡੇਢ ਦੀ ਮਿਲਣੀ ਏਡੀ ਝੋਟੀ, ਡੇਢ, ਇੱਕ ਸੱਠ, ਇੱਕ ਪੈਂਹਠ ਸੱਜਰ ਲੈਣ ਜਾਏਗੀ ਏਡੀ ਝੋਟੀ ਤੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਪਰ ਆਪਣਾ ਨਾਂ ਆਉਂਦਾ ਭਾ ਵਾਲਿਆਂ ਅੱਡਿਆਂ 'ਚ ਤੇ ਆਪਾਂ ਭਾ ਹੀ ਦੇਣਾ।
ਹਾਂਜੀ ਹਾਂਜੀ।
ਆ ਵੇਖੋ ਉਂਗਲ ਖੁੱਬਦੀ ਤੇ ਮੈਂ ਨਹੀਂ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ, ਪਾਲੀ ਆ ਘਰ ਖਵਾਇਆ ਜੀ ਕੇ।
ਬਾ ਪੱਕੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਸ਼ਾਹ ਜੀ ਫਿਰ ਮੁੱਲ ਇਹਦਾ?
ਮੁੱਲ ਭਾਜੀ ਇਹ ਤੇ ਵੇਖ ਲਓ, ਇਹਦਾ ਤੇ ਮੁੱਲ ਹੀ ਕੋਈ ਨਹੀਂ ਨੇ ਮੇਰੇ ਹਿਸਾਬ ਨਾਲ।
ਇਹ ਤੇ ਆਂਦੀ ਜਿੰਨੇ ਮਰਜ਼ੀ ਕਰ, ਇਹ ਤੇ ਆਂਦੀ ਜਿੰਨੇ ਮਰਜ਼ੀ ਕਰਦੇ ਹੋ, ਪਰ ਆਪਾਂ।
ਹਾਂਜੀ ਹਾਂ, ਪਰ ਜਿਹੜਾ ਲੈ ਜਾਊਗਾ ਆਦਰ ਲਾਊਗੀ, ਜਿਹੜਾ ਲੈ ਜੂ ਨਾ, ਜਿਹੜੇ ਭਾਅ ਤੇ ਆਪਾਂ ਦੇ ਦੇਣੀ ਆਦਰ ਲਾਊਗੀ ਝੋਟੀ ਇਹਨੂੰ।
ਹਾਂਜੀ ਹਾਂਜੀ। ਓਕੇ ਓਕੇ, ਬਿਲਕੁਲ ਬਿਲਕੁਲ।
ਇਹ ਤੇ ਆਂਦੀ ਮੈਨੂੰ ਲੱਖੋਂ ਬਾਹਰ ਕੱਢ, ਤੇ ਪਰ ਆਪਾਂ ਨਹੀਂ ਕੱਢਣੇ, ਆਪਾਂ ਲੱਖੋਂ ਅੰਦਰ ਹੀ ਦੇਣਾ।
ਹਾਂਜੀ ਹਾਂਜੀ। ਪਰ ਆਪਾਂ। ਹਾਂਜੀ। ਠੀਕ।
ਦੇ ਦਈਏ ਲੱਖੋਂ, ਲੱਖ 'ਚ ਪਹੁੰਚ ਕਰ ਦਈਏ
ਨਹੀਂ ਕਰ ਦਈਏ ਮਾਨਤਾਨ ਜੇ ਕੋਈ ਸ਼ਾਹ ਜੀ ਹੁੰਦਾ ਤੇ।
ਸਾਰਾ ਹੀ ਜੀ ਕੱਟ ਕੇ ਕੇ ਦਸ ਹਜ਼ਾਰ ਮਾਨ ਜੀ, ਨੱਬੇ ਦੀ ਪਹੁੰਚ ਕਰਨੀ ਜੇ।
ਸਾਰਾ ਕੱਟ ਵੱਢ ਕੇ ਦਸ ਹਜ਼ਾਰ, ਨੱਬੇ ਹਜ਼ਾਰ ਦੀ। ਹਾਂਜੀ।
ਗੱਡੀ ਕੋ ਆਪਦੀ ਲਿਆਉਂਦਾ, ਸਤਾਸੀ ਹਜ਼ਾਰ ਦੀ ਮਹੀਂ ਆਪਾਂ ਦੇਣੀ ਆ।
ਸਤਾਸੀ ਹਜ਼ਾਰ ਦੀ ਐਸ ਨੂੰ ਆਪਾਂ ਦੇ ਦੇ।
ਦੋ ਡੰਗ ਚੋ ਕੇ ਖੜੇ ਅਗਲਾ ਆਪਦੀ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਹਨਾ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਹਾਂਜੀ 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 ਹਾਂਜੀ। ਜਿੰਨੇ ਆਪਣੇ ਤੋਂ ਇਹ ਮੱਝ ਲੈਣੀ ਘਰੇ ਆ ਕੇ ਲਵੇ ਮੱਝ।
ਘਰੇ ਆ ਕੇ ਹੀ ਪਾਸ ਕਰਕੇ ਹਨਾ।
ਹਾਂ, ਘਰੇ ਆ ਕੇ ਲਵੇ, ਮੈਂ ਨਾ ਪਾਸ ਕਰਕੇ ਖੋਲ ਕੇ ਭੈਣ ਭਰਾ ਤੋੜ ਕੇ ਵੇਖੇ, ਸੀਲੀਆਂ ਵੇਖੇ ਮੈਂ ਦੀਆਂ, ਫੇਰ ਆਪਾਂ ਨੂੰ ਰੁਪਈਏ ਲਾਵੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਵੀ ਆਪਾਂ ਸਿਰਫ ਆਪਾਂ ਨੂੰ ਨਫੇ ਨੁਫੇ ਦੀ ਨਹੀਂ ਗੱਲ ਕੋਈ ਵੀ, ਆਪਾਂ ਚੀਜ਼ ਸੋਹਣੀ ਕਿੱਲੇ ਤੇ ਵੱਜੀ ਫੱਬਦੀ ਚੰਗੀ ਚੀਜ਼।
ਠੀਕ ਹੈ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਸ਼ਾਹ ਜੀ।
ਹਾਂਜੀ ਹਾਂਜੀ। ਹਾਂ,
ਤੇ ਸ਼ਾਹ ਜੀ, ਹੁਣ ਇੱਕ ਵਾਰੀ ਫੇਰ ਮੋਬਾਈਲ ਨੰਬਰ ਤੇ ਐਡਰੈਸ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਹਾਂਜੀ।
ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਫੋਨ ਨੰਬਰ ਆਪਾਂ ਭੈਣ ਭਰਾਵਾਂ ਨੂੰ ਦੱਸਤਾ। ਬਾਕੀ ਬੇਨਤੀ ਹੱਥ ਜੋੜ ਕੇ ਇਹੋ ਹੀ ਹੁੰਦੀ ਭੈਣ ਭਰਾਵਾਂ ਨੂੰ, ਕਈ ਭੈਣ ਭਰਾ ਤਾਂ ਸਾਈ ਪਾ ਕੇ ਤੇ ਮੁੜ ਕੇ ਖਿਲਾਰ ਦਿੰਦੇ ਆ ਜੀ ਤੇ ਖਰਾਬ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਨਹੀਂ, ਚਲੋ ਇੱਕ ਦੋ ਬੰਦੇ ਹੋਣਗੇ, ਆਪਾਂ ਸਾਰਿਆਂ ਨੂੰ ਨਹੀਂ ਆਂਦੇ ਮਾੜੇ ਆ, ਮਾਫੀ ਚਾਹੁੰਦੇ ਆ ਕੋਈ ਵੱਧ ਘੱਟ ਭੈਣ ਭਰਾ ਨੂੰ ਬੋਲਿਆ ਗਿਆ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਤੇ ਪਰ ਗੱਲ ਇਹ ਜੇ ਵੀ ਕਈ ਭੈਣ ਭਰਾ ਸਾਈ ਪਾ ਕੇ ਨਾ ਬਾਅਦ ਚ ਖਿਲਾਰ ਦਿੰਦੇ ਆ, ਤੇ ਜਦੋਂ ਦੂਜਾ ਗਾਹਕ ਆਉਂਦਾ ਫਿਰ ਸਾਨੂੰ ਉਹਨੂੰ ਮੋੜਨਾ ਪੈਂਦਾ, ਕਿਉਂਕਿ ਜਦੋਂ ਅਸੀਂ ਇੱਕ ਜਣੇ ਤੋਂ ਸਾਈ ਫੜੀ ਹੋਊਗੀ ਤਾਂ ਅਸੀਂ ਭਾਜੀ ਦਸਾਂ ਜਣਿਆਂ ਥੋੜਾ ਫੜਨੀ।
ਹਾਂਜੀ। ਹਾਂ, ਬਿਲਕੁਲ ਬਿਲਕੁਲ ਸ਼ਾਹ ਜੀ।
ਤੇ ਆਪਾਂ ਤੇ ਬੇਨਤੀ ਪਹਿਲੀ ਗੱਲ ਇਹੋ ਕਰਦੇ ਆ ਵੀ ਜਿਹਨੇ ਸਾਈ ਪਾਉਣੀ ਆ, ਸਮਾਂ ਹੋਊਗਾ ਚੌਵੀਆਂ ਘੰਟਿਆਂ ਦਾ।
ਹਾਂਜੀ ਹਾਂਜੀ।
ਜੇ ਉਹ ਤੋਂ ਪਹਿਲੋਂ ਆਪਾਂ ਡੰਗਰ ਵੇਚੀਏ ਤੇ ਅਗਲਾ ਆਪਾਂ ਨੂੰ ਗਿਆਰਾਂ ਗੁਣਾ ਪਾ ਲੇ ਭਾਵੇਂ, ਤੇ ਜੇ ਅਗਲਾ ਨਹੀਂ ਪਾਉਂਦਾ ਆਉਂਦਾ ਤੇ ਉਹ ਅਗਲੇ ਦੀ ਗਲਤੀ ਹੋਊ।
ਬਿਲਕੁਲ ਬਿਲਕੁਲ ਜੀ। ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਹਿਲੀ ਗੱਲ ਤੇ ਆਪਾਂ ਨੇ ਭਾਜੀ ਨਾ ਖਰਾਬ ਖੋ ਤੇ ਨਾ ਕਰੀਏ, ਤੇ ਆਪਦੀ ਪਹਿਲੀ ਗੱਲ ਤੇ ਆਪਾਂ ਨੇ ਯਾਰ ਚੌਵੀ ਘੰਟੇ ਟਾਈਮ ਬੜਾ ਜ਼ਿਆਦਾ ਹੁੰਦਾ।
ਕਰੀਏ। ਹਾਂਜੀ ਹਾਂਜੀ।
ਆਪਾਂ ਨੇ ਆਪਾਂ ਅਗਲੇ ਨੂੰ ਮਜਬੂਰੀ ਇਹ ਸਮਝਦੇ, ਭਾਵੇਂ ਸਾਈ ਪਾ ਕੇ ਆਪਣੇ ਤੋਂ ਅਗਲਾ ਦੂਜੇ ਦਿਨ ਵੀ ਲੈ ਜੇ, ਪੈਸੇ ਅਗਲੇ ਦੇ ਹਰ ਹਰ ਕਿਸੇ ਦੇ ਘਰੇ ਨਹੀਂ ਪੈ ਜਾਂਦੇ।
ਬਿਲਕੁਲ।
ਆਪਾਂ ਨੇ ਮਜਬੂਰੀ ਸਮਝਦੇ ਆ, ਤੇ ਇਦਾਂ ਹੀ ਹੁੰਦੀ ਆ ਵੀ ਚਲੋ ਅਲਟੀ ਪਲਟੀ ਹੁੰਦੀ ਭੈਣ ਭਰਾ ਦੀ।
ਹਾਂਜੀ ਹਾਂਜੀ। ਪੱਕੀ ਗੱਲ ਹੈ ਜੀ।
ਹਾਂ, ਤੇ ਹਾਂ ਸਾਨੂੰ ਤੇ ਭਾਜੀ ਉਸੇ ਵੇਲੇ ਪੈਸੇ ਤਾਰ ਕੇ ਚੜਾਉਣੀਆਂ ਪੈਂਦੀਆਂ, ਨਹੀਂ ਖਲੋਂਦਾ ਅਗਲਾ, ਨਹੀਂ ਚੜਾਉਂਦਾ ਅਗਲਾ, ਨਹੀਂ ਖਲੋਂਦਾ।
ਆਪਾਂ ਨੂੰ ਤੇ ਪੇ ਕਰਕੇ ਲਿਆਉਣੀਆਂ ਪੈਂਦੀਆਂ।
ਜੇ ਅਸੀਂ ਬਿਆਨਾ ਅਗਲੇ ਨੂੰ ਆਂਹਦੇ ਆ ਵੀ ਸਵੇਰੇ ਸਾਡੇ ਵੀ ਅਸੀਂ ਵੀ ਅਲਟੀ ਪਲਟੀ ਚਲਾਉਣੇ, ਅਗਲਾ ਆਂਦਾ ਯਾਰ ਗਾਹਕ ਮਗਰ ਦੂਜਾ ਖਲੋਤਾ, ਮੈਂ ਉਹਨੂੰ ਦੇ ਦੇਣੀ, ਹਜ਼ਾਰ ਵੱਧ ਦੇਣ ਦੇ।
ਆਹ, ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਬੇਨਤੀ ਇਹੋ ਆ, ਆਪਾਂ ਕਿਸੇ ਭੈਣ ਭਰਾ ਨੂੰ ਨਹੀਂ ਮਾੜਾ ਆਂਦੇ, ਤੇ ਗੱਲ ਇਹ ਆ ਵੀ ਜਿਹਨੇ ਪੈਸੇ ਦੇ ਕੇ ਚੀਜ਼ ਲੈਣੀ ਆਪਦੀ ਮਰਜ਼ੀ ਕਰੇ, ਤੇ ਪਰ ਗੱਲ ਇਹ ਆ ਵੀ ਆਪਾਂ ਨੇ ਵੀ ਖਰਾਬ ਨਾ ਕਰਿਆ ਕਰੋ।
ਹਾਂਜੀ। ਹਾਂਜੀ।
ਤੇ ਬਾਕੀ ਜਿਹੜੇ ਭੈਣ ਭਰਾ ਕਿਸੇ ਨੇ ਵੀ ਆਉਣਾ, ਫੋਨ ਕਰਕੇ ਘਰੇ ਵਿਜ਼ਿਟ ਕਰੋ, ਘਰੇ ਆਓ, ਆਪਾਂ ਨੇ ਡੰਗਰ ਤੇ ਆ ਗਏ ਤੇ ਆਪਦੀ ਤਸੱਲੀ ਕਰਕੇ ਖੜੋ।
ਵੈਰੀਫਾਈ ਕਰਕੇ ਹਨਾ। ਹਾਂਜੀ। ਹੂੰ। ਬਿਲਕੁਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।